ਇੱਕ ਨਵੇਂ ਕਿਸਮ ਦੇ virus ਨੇ ਪੰਜਾਬ ਵਿੱਚ ਮਚਾਤੀ ਹੈ ਖਲਬਲੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਇੱਕ ਨਵੇਂ virus ਦੀ। ਜੀ ਹਾਂ, ਇਸ virus ਦੇ ਪਹਿਲੇ ਵੀ ਕੇਸ ਮਿਲੇ ਸਨ, ਪਰ 2025 ਵਿੱਚ ਇਸ ਦਾ ਪਹਿਲਾ ਕੇਸ ਸਾਹਮਣੇ ਆਇਆ। ਅੱਜ ਤੋਂ ਕੁਝ ਸਾਲ ਪਹਿਲੇ ਜਿੱਥੇ ਕਰੋਨਾ virus ਦੇ ਕਰਕੇ ਕਈ ਲੋਕਾਂ ਨੇ ਆਪਣੀ ਜਾਨ ਗਵਾਈ ਸੀ, ਹਸਪਤਾਲ ਵਿੱਚ ਇਲਾਜ ਨਾ ਹੋਣ ਦੇ ਕਰਕੇ ਕਈ ਲੋਕ ਆਪਣੀ ਜਾਨ ਤੋਂ ਵੀ ਹੱਥ ਧੋ ਬੈਠੇ ਸੀ, ਉੱਥੇ ਹੀ ਆਕਸੀਜਨ ਨਾ ਮਿਲਣਾ ਇੱਕ ਨਾ ਉਮੀਦ ਗੱਲ ਬਣ ਚੁੱਕੀ। ਉਸ ਤੋਂ ਬਾਅਦ ਇੱਕ ਹੋਰ virus ਆਇਆ ਸੀ, ਪਿੱਛੇ ਦਿਨਾਂ ਵਿੱਚ ਬਹੁਤ ਚਰਚਾ ਹੋਈ ਸੀ ਇਸ ਦੀ, ਇਸ ਦਾ ਨਾਮ ਹੈ HMPV। ਇਸ virus ਨੇ ਵੀ ਲੋਕਾਂ ਵਿੱਚ ਹੜਬੜੀ ਮਚਾਤੀ ਸੀ, ਜਿੱਥੇ ਕਿ ਇਸ virus ਦਾ ਪਹਿਲਾ ਕੇਸ ਭਾਰਤ ਵਿੱਚ ਬੈਂਗਲੌਰ ਵਿੱਚ ਪਾਇਆ ਗਿਆ ਸੀ। ਇੱਕ 8 ਮਹੀਨੇ ਦੀ ਬੱਚੀ ਇਸ ਤੋਂ ਪੀੜਿਤ ਪਾਈ ਗਈ ਸੀ। ਹਾਲਾਂਕਿ ਪੰਜਾਬ ਵਿੱਚ ਇਸ ਦਾ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ ਸੀ। ਤੇ ਅੱਜ ਆਪਾਂ ਇੱਕ ਨਵੇਂ virus ਦੀ ਗੱਲ ਕਰਦੇ ਹਾਂ। ਹਾਲਾਂਕਿ ਇਹ ਨਵਾਂ virus ਨਹੀਂ ਹੈ, ਪਹਿਲੇ ਵੀ ਇਸ ਦੇ ਕੇਸ ਸਾਹਮਣੇ ਆਏ ਸਨ, ਪਰ 2025 ਵਿੱਚ ਇਸ ਦਾ ਪਹਿਲਾ ਕੇਸ ਜਨਵਰੀ ਵਿੱਚ ਸਾਹਮਣੇ ਆਇਆ ਹੈ। ਇਸ virus ਦਾ ਨਾਮ ਹੈ H1N1। ਜੀ ਹਾਂ, ਇਹ ਇੱਕ ਤਰ੍ਹਾਂ ਦਾ ਸਵਾਈਨ ਫਲੂ ਹੈ ਪੰਜਾਬ ਵਿੱਚ ਜਿਸ ਦਾ ਪਹਿਲਾ ਕੇਸ ਸਾਹਮਣੇ ਆਇਆ ਹੈ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ 16 ਵਿੱਚ ਇੱਕ ਵਿਅਕਤੀ ਇਸ ਤੋਂ ਪੀੜਿਤ ਹੋਇਆ ਹੈ। ਹਾਲਾਂਕਿ ਸਿਹਤ ਵਿਭਾਗ ਕੇਂਦਰ ਵੱਲੋਂ ਇਸ ਦੀ ਖੁਦ ਪੁਸ਼ਟੀ ਕੀਤੀ ਗਈ ਹੈ। ਉੱਥੇ ਹੀ ਮੁਹੱਲਾ ਵਾਸੀਆਂ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਉਹਨਾਂ ਵੱਲੋਂ ਸਿਹਤ ਵਿਭਾਗ ਨੂੰ ਇੱਕ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਜਾਂ ਸੁਸਾਇਟੀ ਵਿੱਚ ਆ ਕੇ ਸੈਂਪਲਸ ਲਏ ਜਾਣ ਤਾਂ ਕਿ ਲੋਕ ਇਸ ਤੋਂ ਬਚ ਸਕਣ। ਦੱਸ ਦਈਏ ਕਿ ਇਸ ਸਵਾਈਨ ਫਲੂ ਜੋ ਹੈ, ਇਸ ਦੇ ਲੱਛਣ ਆਮ ਫਲੂ ਵਾਂਗੂ ਹੀ ਪਾਏ ਜਾਂਦੇ ਹਨ, ਜਿੱਦਾਂ ਕਿ ਖਾਂਸੀ, ਜ਼ੁਕਾਮ ਦਾ ਹੋਣਾ, ਅੱਖਾਂ ਵਿੱਚ ਜਲਨ ਹੋਣਾ ਜਾਂ ਫਿਰ ਇਸ ਦਾ ਬੋਲਣ ਵਿੱਚ ਸਮਰੱਥ ਨਾ ਹੋਣਾ, ਬੋਲਣ ਵਿੱਚ ਦਿੱਕਤ ਦਾ ਆਣਾ। ਹਾਲਾਂਕਿ ਇਸ ਸਵਾਈਨ ਫਲੂ ਦਾ ਅਸਰ ਪੂਰੇ 8 ਦਿਨ ਤੱਕ ਰਹਿੰਦਾ ਹੈ। ਇਸ ਦੇ ਉਪਾਅ ਕੀ ਹਨ, ਇਸ ਤੋਂ ਪਰਹੇਜ਼ ਕਿੱਦਾਂ ਕੀਤਾ ਜਾ ਸਕਦਾ ਹੈ? ਸਭ ਤੋਂ ਪਹਿਲੇ ਜਿਹੜਾ ਵਿਅਕਤੀ ਇਸ ਤੋਂ ਪੀੜਿਤ ਹੈ ਉਸ ਦੇ ਨੇੜੇ ਨਾ ਜਾਇਆ ਜਾਵੇ, ਭੀੜ ਵਾਲੇ ਇਲਾਕਿਆਂ ਚੋਂ ਬਚਿਆ ਜਾ ਸਕੇ, ਹੋ ਸਕਦਾ ਹੈ ਮਾਸਕ ਪਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਉੱਥੇ ਹੀ ਇਸ virus ਤੋਂ ਹੀ ਆਮ ਲੋਕਾਂ ਨੂੰ ਵੀ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉੱਥੇ ਹੀ ਮੁਹੱਲਾ ਵਾਸੀਆਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਆ ਕੇ ਸੈਂਪਲਸ ਲਏ ਜਾਣ ਤਾਂ ਕਿ ਲੋਕਾਂ ਵਿੱਚ ਡਰ ਦਾ ਮਾਹੌਲ ਖਤਮ ਹੋ ਸਕੇ ਤੇ ਅੱਗੋਂ ਇਸ virus ਦੇ ਹੋਣ ਦੇ ਚਾਂਸਸ ਨਾ ਹੋ ਸਕਣ। ਇੱਕ ਨਵੇਂ ਕਿਸਮ ਦੇ virus ਨੇ ਪੰਜਾਬ ਵਿੱਚ ਮਚਾਤੀ ਹੈ ਖਲਬਲੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ GKM media TV ਦੇ ਨਾਲ ਤੇ ਮੈਂ ਹਾਂ ਵਿਪਨਜੀਤ ਕੌਰ ਤੁਹਾਡੇ ਨਾਲ, ਤੇ ਗੱਲ ਕਰਦੇ ਹਾਂ ਇੱਕ ਨਵੇਂ virus ਦੀ। ਜੀ ਹਾਂ, ਇਸ virus ਦੇ ਪਹਿਲੇ ਵੀ ਕੇਸ ਮਿਲੇ ਸਨ, ਪਰ 2025 ਵਿੱਚ ਇਸ ਦਾ ਪਹਿਲਾ ਕੇਸ ਸਾਹਮਣੇ ਆਇਆ। ਅੱਜ ਤੋਂ ਕੁਝ ਸਾਲ ਪਹਿਲੇ ਜਿੱਥੇ ਕਰੋਨਾ virus ਦੇ ਕਰਕੇ ਕਈ ਲੋਕਾਂ ਨੇ ਆਪਣੀ ਜਾਨ ਗਵਾਈ ਸੀ, ਹਸਪਤਾਲ ਵਿੱਚ ਇਲਾਜ ਨਾ ਹੋਣ ਦੇ ਕਰਕੇ ਕਈ ਲੋਕ ਆਪਣੀ ਜਾਨ ਤੋਂ ਵੀ ਹੱਥ ਧੋ ਬੈਠੇ ਸੀ, ਉੱਥੇ ਹੀ ਆਕਸੀਜਨ ਨਾ ਮਿਲਣਾ ਇੱਕ ਨਾ ਉਮੀਦ ਗੱਲ ਬਣ ਚੁੱਕੀ। ਉਸ ਤੋਂ ਬਾਅਦ ਇੱਕ ਹੋਰ virus ਆਇਆ ਸੀ, ਪਿੱਛੇ ਦਿਨਾਂ ਵਿੱਚ ਬਹੁਤ ਚਰਚਾ ਹੋਈ ਸੀ ਇਸ ਦੀ, ਇਸ ਦਾ ਨਾਮ ਹੈ HMPV। ਇਸ virus ਨੇ ਵੀ ਲੋਕਾਂ ਵਿੱਚ ਹੜਬੜੀ ਮਚਾਤੀ ਸੀ, ਜਿੱਥੇ ਕਿ ਇਸ virus ਦਾ ਪਹਿਲਾ ਕੇਸ ਭਾਰਤ ਵਿੱਚ ਬੈਂਗਲੌਰ ਵਿੱਚ ਪਾਇਆ ਗਿਆ ਸੀ। ਇੱਕ 8 ਮਹੀਨੇ ਦੀ ਬੱਚੀ ਇਸ ਤੋਂ ਪੀੜਿਤ ਪਾਈ ਗਈ ਸੀ। ਹਾਲਾਂਕਿ ਪੰਜਾਬ ਵਿੱਚ ਇਸ ਦਾ ਕੋਈ ਵੀ ਕੇਸ ਸਾਹਮਣੇ ਨਹੀਂ ਆਇਆ ਸੀ। ਤੇ ਅੱਜ ਆਪਾਂ ਇੱਕ ਨਵੇਂ virus ਦੀ ਗੱਲ ਕਰਦੇ ਹਾਂ। ਹਾਲਾਂਕਿ ਇਹ ਨਵਾਂ virus ਨਹੀਂ ਹੈ, ਪਹਿਲੇ ਵੀ ਇਸ ਦੇ ਕੇਸ ਸਾਹਮਣੇ ਆਏ ਸਨ, ਪਰ 2025 ਵਿੱਚ ਇਸ ਦਾ ਪਹਿਲਾ ਕੇਸ ਜਨਵਰੀ ਵਿੱਚ ਸਾਹਮਣੇ ਆਇਆ ਹੈ। ਇਸ virus ਦਾ ਨਾਮ ਹੈ H1N1। ਜੀ ਹਾਂ, ਇਹ ਇੱਕ ਤਰ੍ਹਾਂ ਦਾ ਸਵਾਈਨ ਫਲੂ ਹੈ ਪੰਜਾਬ ਵਿੱਚ, ਜਿਸ ਦਾ ਪਹਿਲਾ ਕੇਸ ਸਾਹਮਣੇ ਆਇਆ ਹੈ। ਜੀ ਹਾਂ, ਚੰਡੀਗੜ੍ਹ ਦੇ ਸੈਕਟਰ 16 ਵਿੱਚ ਇੱਕ ਵਿਅਕਤੀ ਇਸ ਤੋਂ ਪੀੜਿਤ ਹੋਇਆ ਹੈ। ਹਾਲਾਂਕਿ ਸਿਹਤ ਵਿਭਾਗ ਕੇਂਦਰ ਵੱਲੋਂ ਇਸ ਦੀ ਖੁਦ ਪੁਸ਼ਟੀ ਕੀਤੀ ਗਈ ਹੈ। ਉੱਥੇ ਹੀ ਮੁਹੱਲਾ ਵਾਸੀਆਂ ਵਿੱਚ ਡਰ ਦਾ ਮਾਹੌਲ ਬਣ ਗਿਆ ਹੈ। ਉਹਨਾਂ ਵੱਲੋਂ ਸਿਹਤ ਵਿਭਾਗ ਨੂੰ ਇੱਕ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਜਾਂ ਸੁਸਾਇਟੀ ਵਿੱਚ ਆ ਕੇ ਸੈਂਪਲਸ ਲਏ ਜਾਣ ਤਾਂ ਕਿ ਲੋਕ ਇਸ ਤੋਂ ਬਚ ਸਕਣ। ਦੱਸ ਦਈਏ ਕਿ ਇਸ ਸਵਾਈਨ ਫਲੂ ਜੋ ਹੈ, ਇਸ ਦੇ ਲੱਛਣ ਆਮ ਫਲੂ ਵਾਂਗੂ ਹੀ ਪਾਏ ਜਾਂਦੇ ਹਨ, ਜਿੱਦਾਂ ਕਿ ਖਾਂਸੀ, ਜ਼ੁਕਾਮ ਦਾ ਹੋਣਾ, ਅੱਖਾਂ ਵਿੱਚ ਜਲਨ ਹੋਣਾ ਜਾਂ ਫਿਰ ਇਸ ਦਾ ਬੋਲਣ ਵਿੱਚ ਸਮਰੱਥ ਨਾ ਹੋਣਾ, ਬੋਲਣ ਵਿੱਚ ਦਿੱਕਤ ਦਾ ਆਣਾ। ਹਾਲਾਂਕਿ ਇਸ ਸਵਾਈਨ ਫਲੂ ਦਾ ਅਸਰ ਪੂਰੇ 8 ਦਿਨ ਤੱਕ ਰਹਿੰਦਾ ਹੈ। ਇਸ ਦੇ ਉਪਾਅ ਕੀ ਹਨ? ਇਸ ਤੋਂ ਪਰਹੇਜ਼ ਕਿੱਦਾਂ ਕੀਤਾ ਜਾ ਸਕਦਾ ਹੈ? ਸਭ ਤੋਂ ਪਹਿਲੇ ਜਿਹੜਾ ਵਿਅਕਤੀ ਇਸ ਤੋਂ ਪੀੜਿਤ ਹੈ, ਉਸ ਦੇ ਨੇੜੇ ਨਾ ਜਾਇਆ ਜਾਵੇ, ਭੀੜ ਵਾਲੇ ਇਲਾਕਿਆਂ 'ਚੋਂ ਬਚਿਆ ਜਾ ਸਕੇ। ਹੋ ਸਕਦਾ ਹੈ ਮਾਸਕ ਪਾ ਕੇ ਘਰੋਂ ਬਾਹਰ ਨਿਕਲਿਆ ਜਾਵੇ। ਉੱਥੇ ਹੀ ਇਸ virus ਤੋਂ ਹੀ ਆਮ ਲੋਕਾਂ ਨੂੰ ਵੀ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉੱਥੇ ਹੀ ਮੁਹੱਲਾ ਵਾਸੀਆਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਕਿ ਉਹਨਾਂ ਦੇ ਮੁਹੱਲੇ ਵਿੱਚ ਆ ਕੇ ਸੈਂਪਲਸ ਲਏ ਜਾਣ ਤਾਂ ਕਿ ਲੋਕਾਂ ਵਿੱਚ ਡਰ ਦਾ ਮਾਹੌਲ ਖਤਮ ਹੋ ਸਕੇ ਤੇ ਅੱਗੋਂ ਇਸ virus ਦੇ ਹੋਣ ਦੇ ਚਾਂਸਸ ਨਾ ਹੋ ਸਕਣ।